ਹਾਮਿਆਵ ਗੁਣ ਪਰ ਏਕ ਗੁਣ ਨਾਖੀ ਅੰਮ੍ਰਿਤ ਛਾੜ ਬਿਖੈ ਬਖ ਖਾਈ ਮਾਇਆ ਮੋਹ ਪਰਮ ਪਰ ਭੂਲੇ ਸਤਿਦਾਰਾ ਸੋ ਪ੍ਰੀਤ ਲਾ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇਹੇ ਮੇਲ ਅੰਤ ਜਮ ਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨ ਸੁਖਾਟਾ ਗੁਰ ਸੇਵੀਐ ਪਹਿਨ ਸਹਜੇ ਸਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤੁ ਖਸਮ ਦੀ ਨੂਰ ਅਰਸਹੁ ਕੁਰਸਹੁ ਝਟੀਐ ਦੜ ਢਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਈਐ ਸਭ ਨਾਨਦਾ ਵੀ ਸਜਣ ਸਚਾ ਪਾਤਸ਼ਾਹ ਸਿਰ ਸ਼ਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਭ ਨਾਨਦਾ ਵੀ ਸਤਨਾਮ ਸ਼੍ਰੀ ਸੇਵ ਜੀ ਰਾਗ ਸੋਹੀ ਮਹੱਲਾ ਚੌਥਾਂ ਸ਼ੰਤ ਕਰ ਪਹਿਲਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਤ ਗੁਰ ਪੁਰਖ ਮਿਲਾਏ ਆਵ ਗਣ ਵਿਕਣਾ ਗੁਣ ਰਵਾ ਬਾਲ RAM ਜਿਓ ਹਰ ਹਰ ਨਾਮਤ ਆਏ ਗੁਰ ਬਾਣੀ ਨਿਤ ਨਿਤ ਚਾਵਾ ਬਾਲ ਰਾਮ ਜਿਓ ਸਤ ਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੋੜ ਰਵਾ ਬਾਲ ਰਾਮ ਜਿਓ ਆਏ ਗੁਰਬਾਣੀ ਨਿਤਨ ਤ ਚਾਵ ਬਾਲ ਰਾਮ ਜਿਓ ਗੁਰਬਾਣੀ ਸਦ ਮੀਠੇ ਲਾਗੇ ਪਾਪ ਵਿਕਾਰ ਗਵਾਇਆ ਲਗਾਇਆ ਭਾ ਭਾਗ ਸਹਜ ਸਹਜ ਮਿਲਾਇਆ ਕਾਇਆ ਸੇ ਜਿ ਗੁਰ ਸਬਦ ਸੁਖ ਹਾਲੇ ਗਿਆਨ ਤਤ ਕਰ ਭੋਗ ਆਨੰਦ ਸੁਖ ਮਾਣ ਨਿਤ ਰਲਿਆ ਨਾਨਕ ਤੁਰ ਸੰਜੋਗ ਸਤ ਸੰਤੋਖ ਕਰਿ ਪਾਉ ਕੁਰਮ ਕੁਰ ਮਾਈ ਆਇਆ ਬਲਰਾਮ ਜਿਉ संत जना कर मेल गुरबानी गावाइया बाल राम जियो वाणी गुर गाए परमगत पाए पंच मिले सोहाया ਗਾਇਆ ਕਰੋਧ ਮਮਤਾ ਤਨਨਾਠ ਈ ਪਾਖੰਡ ਪਰਮ ਗਵਾਇਆ ਹਮੇ ਪੀਰ ਗਏ ਸੁਖ ਪਾਇਆ arogyat pae sharira ਗੁਰ ਪਰਸਾਦਿ ਬ੍ਰਹਮ ਪਛਾਤਾ ਨਾਨਕ ਗੁਣੀ ਗਹਿਰਾ ਮਨ ਮੁਖ ਵਿਛੜੇ ਦੂਰ ਮਹਿਲ ਨ ਪਾਏ ਬਾਲ ਗਏ ਬਾਲ RAM ਜਿਓ ਤਰ ਮਮਤਾ ਕੋਰ ਕੋੜ ਵਿਹਜੇ ਕੋੜ ਲਈ ਭਾਲ ਰਾਮ ਜੀਓ ਕੋੜ ਕਪਟ ਕਮਾਵੇ ਮਹਾ ਦੁਖ ਪਾਵੇ ਵੇਣ ਸਤ ਗੁਰ ਮਗਨਾ ਪਾਇਆ ਉਜੜ ਪੰਥ ਬ੍ਰਮਗਾਵਰੀ ਕਿਨਕੇ ਨ ਧੱਕੇ ਖਾਇਆ ਆਪੇ ਦਇਆ ਕਰੇ ਪ੍ਰਭ ਦਾਤਾ ਸਤ ਗੁਰ ਪਰਖ ਮਿਲਾਏ ਜਨਮ ਜਨਮ ਕੇ ਵਿਛੜੇ ਜਨਮ ਮਿਲੇ ਨਾਨਕ ਸਹਜ ਸੁਭਾਏ ਆਇ ਲਗਣ ਗੜਾਏ ਹਿਰਦੈ ਧਨ ਓਮਾਹੀਆ ਬਾਲ ਰਾਮ ਜਿਓ ਅੰਡਤ ਪਾੰਦੇ ਆਣ ਪਤੀ ਬਹਿਵਾ ਚਾਈਆ ਬਾਲ ਰਾਮ ਜੀਓ ਪਤੀ ਵਾਚਾਈ ਮਨ ਵਜੀਵਦਾਏ ਜਾਵੈ ਸਾਜਨ ਸੋੜੇ ਘਾਰੇ ਆਏ ਗੋੜੇ ਕੇ ਆਨੇ ਬਹਿ ਮਤਾ ਪਕਾਇਆ ਫਿਰ ਤਤ ਦਿਵਾਏ ਵਰ ਪਾਇਆ ਪਰਖ ਅਗੰਮ ਅਗੋਚਰ ਸਾਧਨਾਵ ਤਨ ਬਾਲ ਸਖਾਈ ਨਾਨਕ ਕਿਰਪਾ ਕਰ ਕੇ ਮਿਲੇ ਵਿਛੜ ਕਦ ਨ ਜਾਇ ਵਾਰ ਪਾਇਆ ਪੁਰਖ ਅਗੰਮ ਅਗੋਚਰ ਸਾਧ ਨਵਤਨ ਬਾਲ ਸਖਾਈ ਨਾਨਕ ਕਿਰਪਾ ਕਰ ਕੇ ਮੇਲੇ ਵਿਛੜ ਕਦੇ ਨਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਸੂਹੀ ਮਹੱਲਾ ਚੌਥਾ ਸ਼ੰਤ ਘਰ ਪਹਿਲਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਤ ਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੁਣ ਰਵਾ ਬਾਲ ਰਾਮ ਜੀਓ ਹਰ ਹਰ ਨਾਮ ਧਿਆਏ ਗੁਰ ਬਾਣੀ ਨਿਤ ਨਿਤ ਚਾਵ ਬਾਲ ਰਾਮ ਜੀਓ